ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back channel. ਅੱਜ ਇੱਕ ਸ਼ਾਹ ਆਇਆ ਆਪਣੇ ਕੋਲ ਕੂਪਨ ਲੈ ਕੇ ਤੇ ਆਪਾਂ ਕਿੱਥੋਂ ਆਏ ਸ਼ਾਹ ਤੁਸੀਂ?
ये विक्की विंडो।
ਭਿੱਖੀ ਵਿੰਡੋ ਆਏ ਤੇ ਆਪਾਂ ਸੌ ਰੁਪਏ ਦਾ ਕੂਪਨ ਕੱਢਣਾ। ਫੜ ਕਹਿੰਦਾ ਤੂੰ ਕੈਮਰਾ ਸਾਂਭੋ ਤੇ ਮੈਂ ਕੱਢਦਾ ਨਾਮ। ਆ ਜਾ ਇੱਧਰ, ਇੱਧਰ ਦੀ ਅੱਗੋਂ ਦੀ, ਅੱਗੋਂ ਦੀ
ਹਾਂ ਵੀਰ ਲੈ ਕੇ ਆਇਆ ਕੂਪਨ।
ਇੱਧਰ ਆ ਵਿਖਾਣਾ। ਜੇ ਗਏ ਸੌ ਰੁਪਏ ਜਾਣਾ ਨਿਕਲਿਆ ਫਿਰ ਸਾਨੂੰ ਮਿਲਣਾ ਵਾ ਮਸ਼ੀਨ, ਪੱਖਾ ਤੇ ਆਹ ਮੋਬਾਈਲ। ਤੇ ਜੇ ਕੋਈ ਆਹ ਸਮਾਨ ਨਿਕਲਿਆ ਫਿਰ ਸਾਨੂੰ ਚੌਦਾਂ ਸੌ ਰੁਪਏ ਨਾਲ ਦੇ ਕੇ ਆਹ ਇਹਨਾਂ ਚੋਂ ਜਿਹੜੀ ਚੀਜ਼ ਉਹਨੂੰ ਮਿਲ ਜਾਣੀ ਆ। ਤੇ ਜੇ ਅਸੀਂ ਚੌਦਾਂ ਸੌ ਰੁਪਏ ਨਹੀਂ ਦੇਣਾ ਤੇ ਫਿਰ ਸੌ ਰੁਪਏ ਆਪਣਾ ਗਿਆ।
ਗਿਆ।
ਠੀਕ ਹੈ ਜੀ।
ਤੇ ਹੁਣ ਵੇਖੋ ਕੀ ਰਿਜ਼ਲਟ ਮਿਲਦਾ।
ਵਾਹ ਰੂਆ ਕੇ ਨਾ ਕੀ ਨਿਕਲਿਆ? ਮਿਕਸਰ, ਮਿਕਸਰ ਹੀ ਹੈ ਨਾ?
हाँ, मिक्सर मशीन निकलेगी एलजी कंपनी की, तीन ग्लास वाली।
ਹਾਂ ਜੀ। ਇਹ ਕੀ ਕਰਨੀ ਆ ਆਪਾਂ?
अगर तुम्हें ये नहीं चाहिए, अभी मेरे एक इधर एक कूपन इधर सेल हुआ ना, तो उसमें एक का इंडक्शन चूल्हा निकला था ये वाला।
ਹੂੰ
अगर आप इसके बदले ये लेना चाहो तो ये ले सकते हो,
ਇਹ ਕੀ ਆ?
ਇਹ ਪੂਰਾ ਫੜਾ ਇਹ ਚਲੋ ਮਾਰਨ ਦਿਖਾਈਏ ਨਾ, ਆ ਜਾ ਲੈ ਆ ਵੀ ਨਾਲ ਕੂਪਨ।
बिजली वाला चूल्हा।
ਇਹ ਮੁੰਡਾ ਬਲੌਗ
ਗਾਇਸ ਆਪਣਾ ਨਿਕਲਿਆ ਇੰਡਕਸ਼ਨ ਆ, ਨਿਕਲ ਆਇਆ ਮੇਰਾ ਸੌ ਰੁਪਏ ਚ ਇੰਡਕਸ਼ਨ ਚੁੱਲ੍ਹਾ। ਚੌਦਾਂ ਸੌ ਰੁਪਏ ਦੇਣਾ ਪੈਣਾ ਨਾਲ। ਪਰ ਜਨ ਪ੍ਰੈਸਟ ਆ ਜਾ ਗਾਂ ਆ ਜਾ।
ਆਇਆ ਗਾਂ।
ਇਹ ਕਿਹੜੀ ਕੰਪਨੀ ਦਾ ਜਿਹੜਾ ਇੰਡਕਸ਼ਨ ਆ?
इंडक्शन चूल्हा भैया सूर्या कंपनी का है, दो हज़ार वो बाईस सौ वाट का है, टच में है।
ਵਧੀਆ ਨਾ?
हाँ बढ़िया, वाटर प्रूफ है। मार्केट रेट इसका ऐसा है कि हम कम से कट तो कट अड़तीस सौ रुपये से बदी है।
ਵੇਖ ਕੇ ਠੱਗੀ ਨਾ ਮਾਰ ਦੀ ਕਿਤੇ,
अरे नहीं यार, तो
ਆ
ਵੀਡੀਓ ਬਹੁਤ ਦੂਰ ਤੱਕ ਜਾਣੀ
हाँ
ਵੀਡੀਓ, ਇਹ ਵੀਡੀਓ ਬੜੀ
ਓ।
बेफिक्र रहे तो ठीक
ਦੂਰ ਤੱਕ ਜਾਣੀ ਹੋਵੇ ਵਿਖਾਵੇ
ਇਹ ਨਾ ਹੋਵੇ ਸਾਨੂੰ
है।
ਆ ਅਗਲਾ।
ਲੋੜ ਚੱਲ ਇੰਡਕਸ਼ਨ ਦੀ ਲੈ ਲੈਨੇ ਆ।
इसमें तो आपका फोटो भी खींचेगा, फोटो खींचका इसमें हम आगे ले जाएंगे ना आगे खींच कर, क्योंकि हर सबके फोटो खींचते हैं इसमें।
ਹੁਣ ਤੈਨੂੰ ਚੌਦਾਂ ਸੌ ਰੁਪਏ ਦੇਣਾ ਸੀ ਨਾ।
हाँ जी हाँ जी।
ਹੋਣਾ ਨਹੀਂ ਚੌਦਾਂ ਸੌ ਦਾ ਤੇ।
ਚੱਲ ਦਿਖਾ, ਲੈ ਆ ਲੈ ਆ ਲੈ ਆ ਲੈ ਆ।
अरे वो नहीं है, देख लो एक बार।
ਕੀਮਤ ਨਹੀਂ ਚੌਦਾਂ ਸੌ ਨਹੀਂ ਦੇਣੀ।
ਵੇਖ ਲੈਨੇ ਆ ਨਾ ਉਹ ਫਿਰ ਸੌ ਹੀ ਆ। ਕਹਿੰਦੇ ਆ ਪਾਲਿਆ ਪੇਚਾ ਮਾਮਾ ਕਿੱਧਰ ਫਸਾ ਹੋਰ ਹੀ ਨਿਕਲ ਆਇਆ। ਉਹ ਮੈਨੂੰ ਐਲਈਡੀ ਨਿਕਲ ਆਵੇ ਯਾਰ।
ਕੋਨੇ ਇੱਥੇ ਮੈਂ
ਉਹ ਇਹਨੂੰ ਐਲਈਡੀ ਦੇ ਦੇ, ਪਾ ਚੌਦਾਂ ਸੌ ਲੈ ਲਾ।
ਆਹੋ, ਆਪਾਂ ਇਹਨੂੰ ਇਹ ਕਹਿੰਦੇ ਆਇਆ ਆ ਕਸਟਮਰ ਵੀ ਆਇਆ ਤੇਰੇ ਹਿਸਾਬ ਨਾਲ ਲੱਗਦਾ
ਇਹਨੂੰ ਐਲਈਡੀ ਦੇ ਯਾਰ, ਐਲਈਡੀ ਲੈ ਲਈਏ ਮੈਂ। ਚੱਲ ਵਿਖਾ ਕੱਢ ਕੇ ਕਿਹੜੀ ਕੰਪਨੀ ਦਾ ਇਹ।
ये तो कंपनी का
ਸੇਜਲ।
ਉਹ ਲਫਾਫਾ ਦੇਈ ਕਹਿੰਦੇ ਉੱਥੇ ਯਾਰ।
टच में है।
ਅੱਛਾ ਏ ਹੈਗੀ ਕੋ ਪੱਲੇ ਕਰਤੂਤ ਕਿ ਨਹੀਂ ਇਹਦੇ ਹੋਊਗੀ?
हाँ जी। अरे नहीं, बढ़िया बढ़िया बड़ा।
ਇੱਧਰ ਲਾ ਚਲਾ ਕੇ ਵੇਖੀਏ। ਜਿੰਦਾ ਲਾਸ਼ ਹੋਏ ਕਿੱਧਰ ਗਿਆ? ਇਹ ਨਾ ਭਲਾ ਮਹੀਨਾ ਨਾ ਕੱਢਿਆ ਮਾਤਾ।
ਵੇ ਨਹੀਂ ਨਹੀਂ, ਕੰਪਨੀ ਕੰਪਨੀ ਦਾ ਨਹੀਂ ਹੁੰਦੇ।
अरे नहीं, ऐसा कुछ नहीं है। अरे कंपनी का है माता यो।
ਅੱਗੇ ਕਈ ਵਾਰ ਠੱਗੀਆਂ ਖਾਧੀਆਂ ਖਾਧੀਆਂ ਨਾ।
इसमें कौन सी ठगी मार दे, हम सामान देने तुम्हें।
ਬੜੀਆਂ ਠੱਗੀਆਂ ਖਾਧੀਆਂ।
लगा लो उसमें बर्तन रखो कोई लाल, ठीक ऐसे टच करने से चल जाएगा।
ਸੌ ਰੁਪਏ ਦਾ
ਸੌ ਰੁਪਏ ਦਾ ਵੀ।
ਕਿੰਨੇ ਪੈਸੇ ਲਾ ਲੰਘ ਜਾਂਦੇ ਵੀਡੀਓ।
कंप्लीट ऐसा जैसा बर्तन रखोगे ना आप स्टील का लागे इसके ऊपर।
ਤਾਂ ਬੰਦ ਕਰ ਮੈਂ ਨਾ ਗੱਲ ਤੇ ਗੱਲ ਨਹੀਂ ਬਣੀ।
ਨਹੀਂ ਬਣੀ।
ਉਹ ਨਿਕਲਿਆ ਇੰਡਕਸ਼ਨ ਚੁੱਲ੍ਹਾ ਤੇ ਉਹਦਾ ਆਪਾਂ ਕੀ ਕਰਨਾ। ਅੱਗੇ ਥਾਂ ਥੂੰ ਗੋੜ ਦੇ ਥੱਕੇ ਪਏ ਯਾਰ। ਤੇ ਮੈਂ ਉਹਨੂੰ ਕਿਹਾ ਸੀ ਚੱਲ ਐਲ ਸੀ ਡੀ ਦੇ ਦੇ, ਉਹਨੇ ਕੰਜ ਦੇ ਆਂਦਾ ਭਾਊ ਜਿਹੜਾ ਕੂਪਨ ਚੀਜ਼ ਨਿਕਲੇ ਉਹ ਦੇਈ ਦੀ ਆ। ਹੈਂ ਉਹ ਤਾਂ ਇੱਥੇ ਕਿਤੇ ਨਹੀਂ ਚੱਲਿਆ। ਮੈਂ ਹਾਂ ਮੋਟਰਸਾਈਕਲ ਜਾਂ ਕੱਬਾ ਦੇਣਾ ਕਿਸੇ ਨੂੰ, ਕਿਸੇ ਨੇ ਖੜਨਾ। ਹਾਂ ਉਹ ਖੋਲੀ, ਖੋਲ ਦੇ ਖੋਲ ਦੇ ਖੋਲ ਦੇ। ਚੱਲ ਆ ਓਏ।
ਉਹ ਸ਼ਾਹ ਨਹੀਂ ਖਲੋਤੇ ਹੁਣ ਵਿਚਾਰੇ। ਐਲ ਸੀ ਡੀ ਕੱਢ ਦਿੰਦੇ ਗੁਰੂ, ਅਸੀਂ ਲੈ ਲੈਣੀ ਸੀ ਤੇ ਜਿਹੜੀ ਚੀਜ਼ ਦੀ ਲੋੜ ਹੈ ਸਾਨੂੰ। ਕੀ ਸਲਾਹ ਤੇਰੀ ਫਿਰ ਇਹੋ ਜਿਹੇ ਬੰਦਿਆਂ ਲਈ, ਸੌ ਰੁਪਏ ਵਾਲੀ?
ਠੱਗੀ ਮਾਰ ਕੇ ਗਾਂਹ ਗਏ।
ਪੂਰਾ ਸੌ ਰੁਪਏ ਲੈ ਗਾਂਗੇ।
ਉਹਨਾਂ ਜਾਣ ਹਜ਼ਾਰਾਂ ਰੁਪਇਆ ਇਕੱਠਾ ਕਰਕੇ ਲੈ ਜਾਣਾ ਹੈ।
ਲੈ ਮਤਲਬ ਕਿਤੇ ਪਿੱਛੋਂ ਕਿੰਨੇ ਕਰਕੇ ਆਏ ਹੋ?
ਹੂੰ ਖਾਸ ਕਰਕੇ ਜਨਾਨੀਆਂ ਬਾਜਣ, ਮੇਰੀ ਤੇ ਇਹੋ ਬੇਨਤੀ ਜੋ ਜਨਾਨੀਆਂ ਡੱਕਣਾ ਜੇ।
ਜਨਾਨੀਆਂ ਛੇਤੀ ਲਾਲਚ ਕਰਦੀਆਂ, ਤੇ ਲਾਲਚ ਤੇ ਅਸੀਂ ਵੀ ਕੀਤਾ ਸੀ, ਪਰ ਆ ਚੌਦਾਂ ਸੌ ਦਾ ਧੱਕਾ ਨਾਲ ਨਾ।
ਤੇ ਹੂੰ, ਤੈਨੂੰ ਤੇ ਲਾਲਚੀ ਨਾ ਐਲ ਸੀ ਡੀ ਦੀ ਕਰਾਉਣੀ।
ਮੈਂ ਕਿਹਾ ਐਲ ਸੀ ਡੀ ਨਹੀਂ ਤੇਰਾ ਮਨ ਪੀ ਉਹਦੇ ਲਿਆ ਕੇ ਨਾ ਪਲੇ ਸਟੇਸ਼ਨ ਤੇ ਐਲ ਸੀ ਡੀ ਤੇ ਲਾਵਾਂਗੇ। ਅੱਗੇ ਬਾਪੂ ਨੇ ਤੋੜਤੀ ਤੇ ਮਹਾ ਹੁਣ ਚੱਲ ਚੌਦਾਂ ਸੌ ਚ ਐਲ ਸੀ ਡੀ ਭਾਵੇਂ ਮਾੜੀ ਕੰਪਨੀ ਦੀ ਕਿਤੇ ਹੁੰਦੀ ਨਾ, ਉਹ ਚੱਲ ਜਾਣੀ, ਉਹ ਚੱਲੀ ਜਾਣੀ, ਉਹਨੂੰ ਕਿਉਂ ਨਾ ਸੀ।
ਹੂੰ
ਚਲੋ ਕੋਈ ਨਹੀਂ ਗਾਇਸ, ਹਾਂ ਉਹ ਹੋਣੀਆਂ ਨਹੀਂ।
ਪਰ ਜਾਣ ਉਹ ਚੀਜ਼ਾਂ ਵਿੱਚ ਨਹੀਂ ਆਉਣੀਆਂ, ਵਿੱਚ ਉਹ ਆਉਣੀਆਂ ਨਹੀਂ ਸੀ।
ਚੱਲ ਕੋਈ ਨਹੀਂ ਯਾਰ, ਚੱਲਦੇ ਬਾਦੇ ਘਾਟੇ ਇਸ ਤਰ੍ਹਾਂ ਹੀ ਚੱਲਦਾ ਕਿਸਮਤ, ਕੋਈ ਚੱਕਰ ਨਹੀਂ ਯਾਰ। ਹਾਂ ਪੁੱਤ, ਖੇਡੋ ਖੇਡੋ, ਕੋਈ ਨਹੀਂ। ਆਹ ਗੰਢੇ ਥੋੜੇ ਰਹਿ ਗਏ ਬਸ, ਓਕੇ ਕੰਮ। ਚੱਲ ਡਾਂਸ ਕਰ ਹੁਣ ਮਰਿਆ, ਚੱਲ ਹੁਣ ਫੜਦਾ ਨਹੀਂ ਉਹਨੂੰ ਵਿਚਾਰੇ ਨੂੰ, ਕੁੱਟ ਘੱਤੇ ਗਰੀਬ ਨੂੰ। ਉਹ ਨਹੀਂ, ਨਾ ਨਾ ਨਾ, ਮਾਰਨਾ ਨਹੀਂ ਕਿਸੇ ਨੂੰ। ਓਏ ਸਾਈਡ ਤੇ ਉਹਨੂੰ ਥੱਲੇ ਆਉਣਾ ਏ। ਨਾ ਨਾ ਪੁੱਤ, ਮਾਰੀਦਾ ਨਹੀਂ ਕਿਸੇ ਨੂੰ, ਮਾਰਨਾ ਨਹੀਂ ਨਾ। ਹਾਂ ਕਿੱਦਾਂ ਹੈ ਜੁੱਟ?
ਵਧੀਆ।
ਕੱਲ ਨੂੰ ਦਸ ਆ ਵੇਖਿਆ, ਜਿਹੜੇ ਜਾਣਦੇ ਮੈਨੂੰ ਪਤਾ ਉਹਨਾਂ ਨੂੰ ਕੌਣ ਆ।
MAJHA BLOCK, Majha
ਮੈਂ ਕਾਹਤੋਂ ਕੁੱਟਣ ਡਿਆ ਉਹਨੂੰ ਵਿਚਾਰੇ ਨੂੰ?
ਮੇਰਾ ਗਰਮੀਤ ਲੜਾਈ ਹੋਈ ਆ।
ਕੀ ਆਂਦਾ ਏ?
ਭੈਣਾਂ ਦੀਆਂ ਗਾਲਾਂ ਕੱਢਦਾ ਏ। ਇਹਦਾ ਵਾਲਾ ਲੜਦਾ ਏ।
ਓਏ ਨਾ ਨਾ, ਉਹ ਨਾ ਨਾ ਮਾਰਨਾ, ਆਜੋ ਆਜੋ ਪੁੱਤ, ਲੜੀ ਦੇਣੀ ਹੁੰਦਾ ਚੰਗਾ।
ਤੇ ਬਹੁ
ਇਹ ਗਏ ਸਾਡੇ ਪਿੰਡ ਦੀਆਂ ਰੌਣਕਾਂ ਵੇਖ ਲਓ ਹੈ।
ਜਾ ਵੀ ਵੀਡੀਓ ਤੇ ਬਣਾਉਣ ਨਹੀਂ ਦਾ ਖਿੱਚਣ ਦਾ ਫੋਟੋ ਲੱਗਾ।
ਉਹ ਨਹੀਂ ਆਵੇ ਵੀਡੀਓ ਬਣ ਰਹੀ ਆ।
ਵੇ ਵੇ ਉਹ ਵੇ ਅੱਗੇ ਕੈਮਰਾ ਕੱਢਿਆ ਉਹਦੇ, ਹੁਣ ਵੀਡੀਓ ਬਣਾਉਂਦਾ ਵੇ ਆਈ।
ਆਹ ਮੁੰਡੇ ਨੂੰ ਪਤਾ ਹੋਵੇ ਹਨਾ। ਵਿਆਹ ਵਾਲਾ ਰਾਹੁਲ ਹੋ ਰਿਹਾ ਰੈਡੀ। ਜਾਣ ਕਰਾਈ ਨਾ ਯੈਸ ਫਿਰ। ਹਾਂ ਯੈਸ ਕਰਾਉਣ ਡਿਆ ਪੂਰੀ ਤੇ ਹੋਸ਼ ਆਈ। ਵਾਹ ਜੀ ਵਾਹ। ਹਾਂ ਗੋਪੀ ਕਿੱਦਾਂ ਹਰ ਸੈੱਟ ਗੱਡੀਆਂ? ਲੋ ਜਾਨ ਸ਼ੂਟ ਕਰਨ ਆਏ ਆਪਾਂ ਹੁਣ। ਕੋਰੀਲਾ ਬਣਾ ਲੀਆਂ ਆਪਣੇ ਕੈਮਰਾਮੈਨ ਇਹਨਾਂ ਭਾਜੀ ਹੋਣਾ, ਅਰਸ਼ ਹੋਣਾ ਤੇ ਐਸ਼ਮੀ ਦਿਖਾਓ ਖੜੀ ਆ। ਕਰਦੇ ਸਾਫ ਚੱਲ। ਉਹ ਵਿਚਾਰੀ ਨਾਲ ਆ ਜਾਂਦੀ। ਚਲੋ ਕੋਈ ਨਹੀਂ, ਹੁਣ ਇੱਕ ਰੀਲ ਬਣਾਉਣ ਲੱਗੇ, ਜੇ ਤੇ ਕਾਮਯਾਬ ਹੋ ਗਏ ਅਸੀਂ ਮੋਟਰਸਾਈਕਲ ਘੁਮਾਉਣਾ ਇੱਥੇ ਭੁੱਬਲ ਡਾਉਣੀ ਪੂਰੀ ਇੱਕ ਐ ਸਕੇਟ ਕਰਾਉਣਾ, ਮਤਲਬ ਇਹ ਸਾਪਾਂ ਨੂੰ ਘੁਮਾਉਣਾ। ਜੇ ਘੁੰਮ ਗਿਆ ਤੇ ਘੁੰਮੂਗਾ ਕਿ ਨਹੀਂ? ਉੱਤੋਂ ਬੱਦਲ ਵੇਖ ਜਾਣ ਅੱਜ। ਓਏ ਹੋਏ, ਲੋਕੇਸ਼ਨ ਬਾਹਲੀ ਸਿਰਾ ਆਉਣ ਡਈ ਪਿੱਛੋਂ, ਉਹ ਤਾਂ ਬੱਦਲ ਉਦਲ ਜੇ ਆਉਣ ਇੱਕ ਚੰਗੀ ਤਰ੍ਹਾਂ ਐਂਡ ਕਰਾ ਦੀ। ਇਧਰ ਮੋਟਰਸਾਈਕਲ ਇਹੋ ਕੀ ਬਣ ਡਿਆ, ਪੱਖਾ ਬੰਦ ਹੀ ਨਹੀਂ ਹੋਣ ਡਿਆ ਹੁੰਦਾ। ਅਜੇ ਨਹੀਂ ਪਾਉਣੇ ਕੱਪੜੇ, ਅਜੇ ਨੀ, ਆਪਾਂ ਜਾਂਦੇ ਆ। ਆ ਜਾ ਬਾਹਰ, ਤੈਨੂੰ ਲੈ ਕੇ ਜਾਊਂ ਪੁੱਤ ਮੈਂ, ਕੋਈ ਨਹੀਂ ਹੈ। ਅਜੇ ਤੇ ਕਿਤੇ ਨਹੀਂ ਚੱਲਿਆ ਮੈਂ। ਆਹ ਸਾਈਕਲ ਪਰਾਂ ਕਰ ਆਪਦਾ, ਗੱਡੀ ਪਰਾਂ ਕਰ ਅੱਗੋਂ। ਇਹਨੂੰ ਚਲਾ ਵੀ ਲਿਆ ਕਰ, ਪੈਸੇ ਲਾ ਕੇ ਡੱਕਿਆ ਇਹਨੂੰ ਫੁੱਫੜ ਨੂੰ।
ਨਹੀਂ ਗਿੱਗਦੀ, ਤੂੰ ਚਲਾ ਉੱਤੇ ਬਹਿ ਕੇ ਚਲਾ ਇਹਨੂੰ। ਹੈਂ ਪੁੱਤ, ਚਲਾਉਣ ਨੂੰ ਲਿਆ, ਇੰਨੇ ਪੈਸੇ ਲਾਏ, ਚਲਾਇਆ ਤੂੰ ਇੱਕ ਦਿਨ ਨਹੀਂ ਹੈ। ਹੈਂ? ਕੀ ਟਰੈਕਟਰ ਕੀ? ਉਹ ਵੀ ਨੀ ਚਲਾਉਂਦੀ ਤੂੰ, ਨਾ ਸਾਈਕਲ ਚਲਾਉਣੀ ਆ। ਸਾਈਕਲ ਤੇ ਪੈਸੇ ਲਾ ਕੇ ਡੱਕਿਆ ਇੰਨਾ ਉਹਨੂੰ।
ਉਹਨੂੰ ਧੱਕਾ ਚਲਾ, ਉਹ ਚਾਹੀ ਗਿਆ।
ਉਹ ਨੀ ਡਿੱਗਦਾ?
ਹਾਂ।
ਤੇ ਸਾਈਕਲ
ਚੱਕਾ ਗਗਰੂਆ।
ਨਹੀਂ ਗਿੱਗ ਦੂਜਾ ਉਹ ਤਾਂ ਸਾਈਡ ਤੇ ਟਾਇਰ ਲੱਗੇ ਤਾਂ ਹੈਗੇ ਆ, ਉਹਨੂੰ ਨਹੀਂ ਡਿੱਗਦਾ ਵੇ। ਚੱਲ ਚਲਾਇਓ ਖਾ ਸਾਈਕਲ ਇੱਕ ਰਾਂ।
ਨਹੀਂ।
ਕਿਉਂ?
ਮੈਂ ਚਲੋ ਧੱਕੇ ਚਲੋ।
ਟਰੈਕਟਰ ਨੇ ਫਿਰ ਮੈਂ ਹਟਣਾ ਨਹੀਂ ਪਿੱਛੇ ਐਂਡ।
ਪਿੱਛੇ ਜਾਣਾ ਹੀ।
ਆ ਜਦੋਂ ਖੋਲ ਲਿਆ ਮੰਮੀ ਆਣ ਕੱਸਿਆ ਨਹੀਂ ਜਾਣ ਡਿਆ, ਢਿੱਲਾ ਬੜਾ ਹੋ ਗਿਆ ਪਤਾ ਕਿਉਂ। ਘਰੇ ਖੋਲ ਤਾਂ ਲਈਦਾ ਸੰਦ ਤੇ, ਪਰ ਬਾਅਦ ਚ ਕੱਸਣਾ ਔਖਾ ਹੋ ਜਾਂਦਾ। ਸ- ਨਹੀਂ ਡਿੱਗਦਾ ਮੋਟਰਸਾਈਕਲ, ਡਿੱਗਦਾ ਏਡੀ ਛੇਤੀ ਵੇ। ਮੰਮੀ, ਸਪਲੈਂਡਰ ਫਿਰ ਪੰਜਾਹ ਸੱਠ ਕਿਲੋ ਦਾ ਹੁੰਦਾ ਵੇਲਾ, ਡੇਢ ਕੁਇੰਟਲ ਭਾਰੀ ਇਹਦਾ। ਡੇਢ ਕੁਇੰਟਲ ਦਾ ਹੀ ਮੋਟਰਸਾਈਕਲ ਆ ਉਹ। ਦੋ ਦੋ ਸਪਲੈਂ ਤਿੰਨ ਸਪਲੈਂਡਰ ਜਿੰਨਾ ਭਾਰੀ ਇਹਦਾ। ਹਾਂ ਪੁੱਤ।
ਚਾਪੀ ਅੱਗੀ ਚਾਪੀ।
ਚਾ ਚਾਪੀ ਆਹੋ ਤਾਈਓ ਤੇ ਹੋਰ।
ਆਏ ਤਾਂ ਚਾਪੀ।
ਧੱਕਾ ਤਾਂ ਧੱਕਾ ਲਾ ਤਾਂ ਨਹੀਂ ਲੱਗਦਾ ਕਿ ਤੂੰ ਜੇ ਧੱਕੇ ਨਾਲ ਸਟਾਰਟ ਕਰਨਾ ਪਵੇ ਤੇ। ਨਾ ਇਹਦੇ ਵਿੱਚ ਰੇਸ ਦੀ ਤਾਰ ਹੀ ਹੁੰਦੀ ਆ ਵੇਖ ਲਾ, ਤਾਰ ਕੋਈ ਨਹੀਂ ਜਾਂਦੀ ਰੇਸ ਦੀ ਇਹਨੂੰ, ਸਿਰਫ ਸੈਂਸਰ ਲੱਗਿਆ ਇਹਦੇ ਵਿੱਚ। ਸੈਂਸਰ ਨਾਲ ਵੇਲਾ ਰੇਸ ਲੈਂਦਾ ਹੀ ਹੈ, ਕਿਉਂਕਿ ਜੇ ਇੰਜੈਕਟਰ ਹੁੰਦਾ ਨਾ, ਕੋਈ ਰੇਸ ਦੀ ਤਾਰ ਨਹੀਂ ਗੀ, ਤਾਰਾਂ ਹੀ ਆ ਬਸ ਆ ਵੇਲਾ ਆਉਂਦੀਆਂ। ਸੈਂਸਰ ਨਾਲ ਸੈਂਸ ਕਰਦਾ ਸਾਰੀ ਇਹ। ਸਾਰੇ ਮੋਟਰਸਾਈਕਲ ਨੂੰ ਤਾਰ ਆਉਂਦੀ, ਇਹਨੂੰ ਨਹੀਂ ਆਉਂਦੀ ਵੇਲਾ।
ਇਹ ਕੀ ਮਤਲਬ ਸਾਰਿਆਂ ਦੇ ਤਾਰ ਹੁੰਦੀ ਤੇ ਇਹਦੇ
ਇਹਦੇ ਵਿੱਚ ਸੈਂਸਰ ਲੱਗਾ ਇਹਦੇ ਵਿੱਚ ਹੀ, ਉਹ ਸੈਂਸਰ ਨਾਲ ਹੀ ਬਸ ਸੈਂਸ ਕਰਨਾ ਕਿੰਨੀ ਰੇਸ ਦੇਣ ਡਿਆ ਜੀ। ਇਹ ਇਹ ਆਸਟਰੀਆ ਦੀ ਕੰਪਨੀ ਹੈ ਵੈਸੇ ਤੇ, K T M ਜਿਹੜੀ ਨਾ ਯੂਰਪ ਦੀ ਕੰਪਨੀ ਆਸਟਰੀਆ ਦੀ, ਤੇ ਬਣਦਾ ਉੱਥੇ ਆ, ਤੇ ਬਜਾਜ ਨਾਲ ਟਾਈ ਅਪ ਇਹਨਾਂ ਦਾ, ਤੇ ਬਜਾਜ ਵਾਲੇ ਵੇਚਦੇ ਗਾਂ। ਹਾਂ ਵੀ ਖਿੰਡ ਤੈਨੂੰ ਨਹੀਂ ਖੜਨਾ ਮੈਂ। ਅੱਜ ਗਏ ਸੀ ਐਸ਼ਮੀ ਦੀ ਐਡਮਿਸ਼ਨ ਕਰਾਉਣੀ, ਸਕੂਲੇ ਪਾਉਣ ਲੱਗੇ ਇਹਨੂੰ ਹੁਣ।
ਨਹੀਂ ਜਾਣਾ ਪਿੱਛੇ।
ਭਿੱਖੀਵਿੰਡ ਵੀ ਜਾਣਾ ਤੇ ਸਕੂਲੇ ਵੀ ਜਾਣਾ, ਆ ਤਿਆਰੀ ਕਰੋ, ਵਾਧੂ ਘੁੰਮ ਲਿਆ ਫਿਰ ਲਿਆ।
ਝੂਲਾ ਜਾਏ।
ਸਕੂਲੇ ਤੇ ਅਗਲੇ ਮਹੀਨੇ ਜਾਇਆ ਕਰਨਾ ਮਾਰਚ ਤੋਂ।
ਪਿੱਛੇ ਜਾਣਾ, ਪਿੱਛੇ ਝੂਲੇ।
ਹੈਂ?
ਪਿੱਛੇ ਝੂਲੇ।
ਭਿੱਖੀਵਿੰਡ ਸਕੂਲੇ ਜਾਣਾ ਹੈ? ਅੱਛਾ ਅੱਛਾ ਪੁੱਤ, ਸਕੂਲੇ ਵੈਨ ਆਇਆ ਕਰਨੀ ਤੈਨੂੰ, ਵੈਨ ਤੇ ਚੜਾਇਆ ਕਰਨਾ, ਛੱਡਣ ਥੋੜੀ ਜਾਇਆ ਕਰਨਾ ਤੈਨੂੰ।
ਮੈਂ ਪਿੱਛੇ ਜਾਣਾ।
ਹਾਏ ਪੁੱਤ, ਪੜ੍ਹਾਈ ਕਰੀਏ ਹੁਣ, ਪੜ੍ਹਾਈ ਕਰਨੀ ਪੈਣੀ ਆ।
ਨਹੀਂ ਪਿੱਛੇ ਜਾਣਾ।
ਹੈਂ? ਹੁਣ ਨਹੀਂ ਵਿਆਹ ਵੇਖਣੇ, ਬਸ ਹੁਣ ਸਕੂਲੇ ਪੜ੍ਹਾਈ ਕਰੀਏ ਪੁੱਤ, ਵਾਧੂ ਫਿਰ ਲਿਆ।
ਨਹੀਂ ਜਾਣਾ ਮੈਂ।
ਸਾਢੇ ਤਿੰਨ ਸਾਲ ਹੋ ਗਏ ਘੁੰਮਦੀ ਨੂੰ ਤੈਨੂੰ, ਕਦੀ ਇੱਧਰ ਨੂੰ ਚੜ ਗਈ, ਕਦੀ ਨਾਨਕੇ, ਕਦੀ ਭੂਏ। ਪੁੱਤ ਜਾਣਾ ਤੇ ਪੈਣਾ।
ਨਹੀਂ ਜਾਣਾ।
ਵਿਆਹ ਕਿਹਦਾ ਹੁਣ?
ਵਿਆਹ ਫੀਕਾ ਹੈਂ? ਹੈਪੀ ਕਾ।
ਹੈਪੀ ਕਾ।
ਨਾਨੀ ਕਾ, ਇੱਕ ਨਾਨੀ ਕਾ ਹੀ ਵਿਆਹ ਹੋਇਆ।
ਮੈਨੂੰ ਲੱਗਦਾ ਸਲੈਂਸਰ ਇਹਦਾ ਨਾ ਉੱਤਰ ਥੱਲੇ ਇਸ ਤਰ੍ਹਾਂ ਲੈ ਜਾਂਦਾ ਆ, ਨਟ ਜੋ ਚਾਰੀ ਲੱਗੇ ਇਹਨੂੰ।
ਨੂੰ
ਐਗਜ਼ੌਸਟ ਪਾਉਣਾ, ਮੈਂ ਪੈਸੇ ਦੇ ਦੇ, ਐਗਜ਼ੌਸਟ ਪਾਉਣਾ ਚਾਰ ਪੰਤਾਲੀ ਸੌ ਦਾ
ਪਾਪਾ, ਪਾਪਾ, ਇੱਥੇ ਬੱਚ ਪਿਆ ਆ।
ਐਸ ਸੀ ਦਾ। ਹਾਂ, ਕੀ ਪਿਆ ਏ?
ਉਹ ਕਿਸ ਕਿਸ
ਪਰਾਂ ਉਹ ਵੇਖਣ ਦੇ, ਉਹ ਬਹੁਤ ਪੱਕਾ ਲੱਗਾ ਢੱਕਣ ਆ ਰੈਡੀਏਟਰ ਦਾ।
ਹਾਏ, ਚੱਤੇ ਲਾਦਾ।
ਕੂਲੈਂਟ ਵੀ ਘੱਟ, ਕੂਲੈਂਟ ਵੀ ਪਾਉਣਾ ਮੋਟਰਸਾਈਕਲ 'ਚ।
ਨਹੀਂ, ਇਹ
ਚੱਲ ਆ, ਦਾਦੀ ਕੋ ਪੈਸੇ ਮੰਗੀ ਆ ਜਾ, ਚੱਲ ਮੰਗ ਪੈਸੇ,
ਨਹੀਂ ਬੱਜਣਾ।
ਪੈਸੇ ਮੰਗ ਤੇ ਫੇਰ ਹੀ ਜਾਵਾਂਗੇ ਭਿੱਖੀਵਿੰਡ।
ਨਹੀਂ ਬੱਕਰ।
ਪੈਸੇ ਕਿੱਥੋਂ ਫੜਨੇ?
ਪੈਸੇ ਕਿ ਦਾਦੀ ਕੋ ਲੈਂਗੇ ਤੇ ਫੇਰ ਹੀ ਭਿੱਖੀਵਿੰਡ ਜਾਣਾ ਏ। ਦਾਦੀ ਨੇ ਦਾਦੀ ਪੈਸੇ ਦੇ ਤੇ
ਨਹੀਂ।
ਖਜ਼ਾਨਾ ਕਿਹਦੇ ਕੋਲ?
ਫਿਰ ਰਹਿਣ ਦੇ। ਤੇ ਫਿਰ
ਬਾਪੂ ਖਜਾ।
ਖਜ਼ਾਨਾ ਕਿਹਦੇ ਕੋਲ ਆ?
ਖਜ਼ਾਨਾ ਮੰਤਰੀ ਪਤਾ ਬੈਠਾ ਆਪਣਾ, ਖਜ਼ਾਨਾ ਮੰਤਰੀ ਹੋਈ ਆ।
ਦਾਦਾ ਨੀ ਗਾ।
ਭਾਜੀ ਗੰਡੇ ਸਾਰੇ ਆਪਾਂ ਲਾਤੇ, ਦੋ ਖੇਲੀਆਂ ਉਹ ਲਾਈਆਂ, ਤੀਜੀ ਆ ਇਹ ਚੋਂ ਗੋੜ ਕੇ ਦੇ ਚ ਵੱਲਾਂ ਵੁੱਲਾਂ ਲਾ ਦੇਣੀਆਂ ਆਪਾਂ। ਕੱਦੂ, ਟੀਂਡੇ, ਸਬਜ਼ੀਆਂ ਨੇ ਗਰਮੀ ਵਾਲੀਆਂ ਹੁੰਦੀਆਂ ਨਾ, ਉਹ ਸਾਰੀਆਂ ਆਪਾਂ ਲਾ ਦੇਣੀਆਂ ਇਹਦੇ ਵਿੱਚ। ਬਾਕੀ ਆ ਇੰਨਾ ਥਾਂ ਕੱਲ ਭਰਨ ਵਾਲਾ ਰਹਿ ਗਿਆ, ਇਹ ਹੁਣ ਭਰ ਦਿੰਨੇ ਆ। ਮੰਮੀ ਕੱਲ ਚੰਗੀ ਭਲੀ ਆਪਣੀ ਲਾਟਰੀ ਨਿਕਲੀ ਸੀ, ਚੌਦਾਂ ਸੌ ਰੁਪਇਆ ਦੇ ਕੇ ਆਪਾਂ ਐਲਸੀਡੀ ਲੈ ਲੈਣੀ ਸੀ ਉਹਨਾਂ ਤੋਂ। ਉਹ ਜਿਹੜਾ ਦਿੰਦੇ ਸੀ ਇੰਡਕਸ਼ਨ ਚੁੱਲ੍ਹਾ, ਉਹ ਮੇਰਾ ਮਾੜਾ ਹੈ ਨਾ।
ਹਾਂ, ਪੰਜ ਸੌ ਰੁਪਏ ਦਾ ਚੁੱਲ੍ਹਾ, ਨੌ ਸੌ ਰੁਪਏ ਦਾ ਨਾਲ ਕਮਾ ਕੇ ਲੈ ਜਾਣਾ ਸੀ ਤੇ ਇੱਕ ਸੌ ਰੁਪਏ ਹਜ਼ਾਰ ਰੁਪਏ ਹੈ।
ਆਹ ਪੰਨੀ ਲਿਆਏ, ਕਿੰਨੇ ਦਾ ਲਿਆਏ ਆ? ਪ੍ਰੈਸਟੀਜ ਦਾ, ਪ੍ਰੈਸਟੀਜ ਦਾ ਲਿਆਏ ਪੰਨੀ ਪੰਨੀ ਪੰਦਰਾਂ ਸੌ ਦਾ ਲਿਆਏ।
ਉਹ ਕਾਹਦਾ ਸੀ, ਕਿਹੜੀ ਕੰਪਨੀ ਦਾ?
ਉਹ ਸੂਰੀਆ ਕੀ ਤੇ ਕਿਹੜੀ ਗਾਂ ਐਵੇਂ ਜਾਲੀ ਸੀਗੇ।
ਨਾ ਨਾ, ਪੰਜ ਸੌ ਦਾ ਹੀ ਆਉਂਦਾ।
ਲੈ ਪਾਣੀ ਮੁੱਕ ਗਿਆ ਈ, ਮੋਟਰ ਛੱਡਣ ਵਾਲੀ ਹੋ ਗਈ।
ਜਾਂ ਮੰਮਾ ਨਾ ਮੋਟਰ ਚਲਾ, ਮੰਮਾ ਪਿੱਛੇ ਹੀ ਆ।
ਨਹੀਂ, ਉਹ ਤਾਂ ਰਸੋਈ ਚ ਸੀ। ਗਾਇਸ ਕੱਲ ਠੱਗੀ ਹੜਨਾ ਬਾਤ ਚੱਲੀ ਸੀ, ਸੌ ਰੁਪਏ ਲੈਟਰ ਨਿਕਲੀ ਤੇ ਪੰਦਰਾਂ ਸੌ ਰੁਪਏ ਨਾਲ ਦੇ ਕੇ ਆਂਦੇ ਤੁਸੀਂ ਲੈ ਲਓ ਜੋ ਲੈਣਾ।
ਉਹਨੇ ਠੱਗੀ ਮਰਾ ਲੈਣੀ, ਮੈਂ ਹੀ ਬਚਾਤਾ। ਮੈਨੂੰ ਕੀ ਪਤਾ ਰੌਲਾ ਜਿਹਾ
ਉਹ ਗੱਡੀ ਸਨੀ ਵਾਲੀ ਕਿੱਧਰ ਲਈ ਫਿਰਨ ਡਿਆ?
ਕਿੱਥੇ ਆ?
ਉਹ ਆਉਣ ਡਈ।
ਉਹਨਾਂ ਦੀ ਆ।
ਆਹੋ ਉਹਦੀ ਆ, ਉਹ ਫੋਟੋ ਸਿੱਧੂ ਦੀ ਫੋਟੋ ਲੱਗੀ।
ਕਹਿੰਦੇ ਹੋਣੇ ਕਿਤੇ, ਆਪਾਂ ਕੀ ਆਖਣਾ ਉਹਨਾਂ ਨੂੰ।
ਲਓ ਵੀ ਸ਼ਾਹ ਹੋਣੀ ਆਏ ਤੇ ਉਹ ਜਾਂਦੇ ਰਹੇ, ਉਹ ਜਾਂਦਾ ਹੀ ਆਏ ਸੀ ਕੰਮ ਕਿਸੇ ਤੇ ਚੱਲ ਗਏ। ਬੜੇ ਦਿਨਾਂ ਬਾਅਦ ਅੱਜ ਗੱਡੀ ਦਿਖੀ ਤੁਹਾਨੂੰ ਵਲੋਗਾਂ ਦੇ ਵਿੱਚ। ਲੁੱਕ ਤੇ ਗੱਡੀ ਦੀ ਘੈਂਟ ਲੱਗਦੀ ਚੱਲਦੀ ਦੀ, ਬਸ ਕੰਫਰਟ ਹੀ ਘੱਟ ਆ। ਉਹ ਹੀ ਜਾਂਦਾ ਈ। ਤੂੰ ਵੀ ਖਲਾਰਾ ਪਾ ਕੇ ਬਹਿ ਗਈ ਮੰਮੀ।
ਇਹ ਧੋਣ ਵਾਲੀ ਹੈ ਤੇ ਖੁਸ਼ੀ ਖੁਸ਼ੀ
ਚੱਲ ਕਵਰ ਲੱਭ ਗਿਆ ਸਨੀ ਦੀ ਗੱਡੀ ਚੋਂ ਮੈਨੂੰ ਫੋਨ ਦਾ।
ਹੈਨਾ। ਹਾਂ,
ਆਹੋ, ਸ਼ਾਇਦ ਮੈਂ ਇਹ ਰੱਖਿਆ ਸੀ, ਚੇਤਾ ਨਹੀਂ ਮੈਨੂੰ ਹੁਣ
ਕਿਹੜੀ ਹੈ ਇਹਦਾ ਹੈਦਾ?
ਮੇਰੇ ਫੋਨ ਦਾ, ਜਾਂ ਪਹਿਲਾਂ ਦਾ ਪਿਆ ਜਾਂ ਸਨੀ ਦਾ, ਪਤਾ ਨਹੀਂ ਕਿਹਦਾ ਹੁਣ।
ਅੱਛਾ ਚੱਲ,
ਆਹ ਹੁਣ ਸਾਂਭ ਦਿੰਦੇ ਕਵਰ ਤੇ ਨਾਲ ਡਾਲਰ ਰੱਖ ਦਿੰਦੇ ਇਹਨੂੰ। ਫਿਰ ਜਦੋਂ ਜੀ ਆਹ ਕਵਰ, ਜਦੋਂ ਆਹ ਕਵਰ ਤੋਂ ਆ ਕੇ ਜਾਂਗੇ ਫਿਰ ਆਹ ਪਾ ਲਾਂਗੇ ਇਦਾਂ ਹੀ।
ਉਹ ਪਾ ਲਿਆ ਨਾ ਨਾ ਹਾਂ।
ਆਹ ਰੱਖੀ, ਆਹ ਚੜਾ ਦੇ ਗੱਡੀ ਦੇ ਪਿਛਲੇ ਬੰਨੇ। ਤੇ ਠੀਕ ਹੈ ਗਾਇਸ, ਓਕੇ, ਬਾਏ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਫਿਰ ਨਵੇਂ ਵਲੌਗ 'ਚ। Till then bye bye, take care. Subscribe ਕਰ ਦਿਓ ਜਿਹੜੇ ਨਵੇਂ ਆਏ ਆ। ਮੰਮੀ ਲੋਕੀ ਚੈਨਲ ਸਬਸਕ੍ਰਾਈਬ ਨਹੀਂ ਕਰਦੇ ਯਾਰ, ਸਬਸਕ੍ਰਾਈਬ ਨਹੀਂ ਕਰਦੇ ਚੈਨਲ।
ਹੂੰ ਆ ਹੱਥ ਜੋੜ ਕੇ ਮਿੰਨਤ ਕਰਦਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਠੀਕ, ਸਬਸਕ੍ਰਾਈਬ ਕਰੋ ਤੇ ਮਿਲਦੇ ਆ ਕੱਲ ਵਾਲੇ ਵਲੌਗ 'ਚ। ਬਾਏ ਬਾਏ, ਸਤਿ ਸ੍ਰੀ ਅਕਾਲ।